ਸ਼ਹਿਰ kurali ਵਿੱਚ ਲੋਕਾਂ ਦੀ ਮੰਗ ਉੱਪਰ bus ਸਟੈਂਡ ਬਣਾਇਆ ਗਿਆ ਸੀ ਸਿਸਵਾਂ ਰੋਡ ਉੱਪਰ, ਜਿਸੇ ਬੱਸਾਂ ਦਾ ਰੁਕਣਾ ਨਾਮਾਤਰ ਹੀ ਹੈ, ਪਰ ਕਾਫੀ ਲੰਮੇ ਸਮੇਂ ਤੋਂ ਲੋਕੀ ਸੜਕ ਉੱਪਰ ਖੜ੍ਹ ਕੇ ਹੀ ਬੱਸਾਂ ਦਾ ਇੰਤਜ਼ਾਰ ਕਰਦੇ ਹਨ ਤੇ ਬੱਸਾਂ ਚੜ੍ਹਦੇ ਹਨ। ਅੱਜ ਉਸ ਵਕਤ hungama ਹੋ ਗਿਆ ਜਦੋਂ ਇਲਾਕੇ ਭਰ ਦੀਆਂ ਔਰਤਾਂ, ਕੁੜੀਆਂ, ਕਾਲਜ ਜਾਣ ਵਾਲੀਆਂ ਤੇ ਨੌਕਰੀ ਜਾਣ ਵਾਲੀਆਂ ਔਰਤਾਂ, ਬੱਸ ਚਾਲਕ ਉਹਨਾਂ ਨੂੰ ਦੇਖ ਕੇ ਰੋਕਦੇ ਨਹੀਂ ਸਨ ਤੇ ਬੱਸਾਂ ਅੱਗੇ ਪਿੱਛੇ ਰੋਕ ਕੇ ਆਮ ਸਵਾਰੀਆਂ ਨੂੰ ਲੈ ਜਾਂਦੇ ਸਨ। hungama ਕਰਤਾ ਉਹਨਾਂ ਬੱਸਾਂ ਰੋਕ ਦਿੱਤੀਆਂ, ਸੜਕ ਉੱਪਰ ਜਾਮ ਲਾ ਦਿੱਤਾ। ਔਰਤਾਂ ਵੱਲੋਂ ਖੂਬ hungama ਕੀਤਾ ਗਿਆ, ਟ੍ਰੈਫਿਕ ਜਾਮ ਹੋ ਗਿਆ ਚਾਰੇ ਪਾਸੇ। ਮੌਕੇ ਤੇ ਪੁੱਜੇ ਨੇ ਆਪ ਪਾਰਟੀ ਦੇ ਆਗੂ ਤੇ ਯੁਵਾ ਸੇਵਾਵਾਂ ਦੇ ਚੇਅਰਮੈਨ ਪੰਜਾਬ ਦੇ ਪਰਵਿੰਦਰ ਸਿੰਘ ਗੋਲਡੀ। ਉਹਨਾਂ ਕਿਹਾ ਕਿ ਰੋਜ਼ਾਨਾ ਹੀ ਖੱਜਲ ਖੁਆਰ ਹੋਣਾ ਪੈਂਦਾ ਬੱਸ ਚਾਲਕਾਂ ਦੇ ਕਾਰਨ ਕੁੜੀਆਂ ਤੇ ਔਰਤਾਂ ਤੇ ਵਿਅਕਤੀਆਂ ਨੂੰ। ਆ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਹਾਲਾਤ ਬਣੇ ਹੋਏ ਨੇ kurali bus ਸਟੈਂਡ ਦੇ। ਬੱਸਾਂ ਨਾ ਰੁਕਣ ਕਾਰਨ ਜੇ ਕੁੜੀਆਂ ਕਾਲਜ ਜਾਣ ਤੋਂ ਪਰੇਸ਼ਾਨ ਹੁੰਦੀਆਂ ਸਨ, ਲੇਟ ਪੁੱਜਦੀਆਂ ਸਨ ਤੇ ਨੌਕਰੀ ਜਾਣ ਵਾਲੀਆਂ ਔਰਤਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਆਹ ਤੁਹਾਨੂੰ ਦਿਖਾਉਂਦੇ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਪਰਵਿੰਦਰ ਗੋਲਡੀ ਅਤੇ ਔਰਤਾਂ ਜੋ ਕਿ ਪੀੜਤ ਹਨ ਤੇ ਲੋਕੀ ਹੋਰ ਕੀ ਕਹਿ ਰਹੇ ਨੇ ਤੇ ਬੱਸ ਚਾਲਕ ਕੀ ਕਹਿ ਰਹੇ ਨੇ।
ਉਰੇ ਅਸੀਂ ਰੋਜ਼ ਆਉਂਦੇ ਹਾਂ, ਕਿਆ ਕਰਦੇ ਆ ਇਹ ਬੱਸਾਂ ਲਾਈਟਾਂ ਹੁੰਦੀ ਹੈ, ਲੰਘਾ ਲੈ ਜਾਂਦੇ ਆ, ਠੀਕ ਹੈ।
ਹਾਂ ਹਾਂਜੀ।
ਸਾਨੂੰ ਇਹ ਕਹਿੰਦੇ ਆ ਕਿ kurali ਦਾ bus ਸਟੈਂਡ ਉਹ ਹੈ, ਜੇ ਉਹ bus ਸਟੈਂਡ ਐਨੀ ਪਬਲਿਕ ਉਰੇ ਕਾਹਦੇ ਖੜੀ ਹੋਵੇ?
ਹਾਂ ਜੀ।
ਤੁਸੀਂ ਬੱਸਾਂ ਉਰੇ ਰੋਕਦੇ ਆ ਤਾਂ ਹੀ ਅਸੀਂ ਖੜਦੇ ਆ, ਉੱਧਰ ਬੱਸਾਂ ਰੋਕਦੇ ਨਹੀਂ।
ਕਾਹਤੇ ਖੜੀ ਹੈ? ਹੂੰ
ਸਾਨੂੰ ਉਰੇ ਕਹਿੰਦੇ ਆ ਕਿ ਗਲਤ ਅਸੀਂ ਹੈ, ਗਲਤ ਤੁਸੀਂ ਵੀ ਤਾਂ ਹੈਗੇ ਆ।
ਹੂੰ
ਜੇ ਉੱਧਰ ਬੱਸਾਂ ਰੋਕਦੇ ਤਾਂ ਅਸੀਂ ਉਰੇ ਕਾਹਦੇ ਖੜੇ ਹੁੰਦੇ?
ਠੀਕ ਹੈ।
ਹੁਣ ਜੇ ਜ- ਉਰੇ ਦੇਖ ਲੈਂਦੇ ਕਿ ਕੁੜੀਆਂ ਦਾ ਇਕੱਠ ਬਥੇਰਾ ਹੋਇਆ ਪਿਆ, ਕਿਉਂ ਕਿਉਂਕਿ ਤੁਸੀਂ ਚੜਾ ਕੇ ਜਾਂਦੇ ਨਹੀਂ ਹੈਗੇ ਤਾਂ ਹੀ ਇਕੱਠ ਹੁੰਦਾ ਹੈ।
ਹੂੰ।
ਫਿਰ ਬਾਅਦ ਚ ਪਿੱਛੇ ਇੱਕ ਕਿਲੋਮੀਟਰ ਪੈਟਰੋਲ ਪੰਪ ਦੇ ਪਿੱਛੇ ਰੋਕ ਲੈਂਦੇ ਆ ਬੱਸਾਂ ਕਿ ਕੁੜੀਆਂ ਉਹਦੇ ਤੇ ਚੜਨ ਨਾ, ਬਾਕੀ ਜਿਹੜੀ ਸਵਾਰੀ ਉਹ ਵੀ ਅਸੀਂ ਉੱਤੇ ਤੇ ਉਤਾਰ ਕੇ ਅਸੀਂ ਸਿੱਧਾ ਖਿੱਚ ਕੇ ਲੰਘ ਜਾਈਏ। ਇਹ ਕੋਈ ਗੱਲਬਾਤ ਹੈ ਜੀ? ਮੈਂ ਚੰਡੀਗੜ੍ਹ ਜਾਂਦੀ, ਚੰਡੀਗੜ੍ਹ ਤੋਂ ਫਿਰ ਮੈਂ ਅੱਗੇ ਵੀ ਜਾਣਾ ਹੁੰਦਾ ਹੈ।
ਡਿਊਟੀ।
ਹਾਂਜੀ, ਡਿਊਟੀ। ਪਹਿਲਾਂ ਮੈਂ ਸਕੂਲਿੰਗ ਕੀਤੀ, ਸਕੂਲਿੰਗ ਟਾਈਮ ਵੀ ਇੰਨਾ ਝੰਜਟ ਸੀਗਾ, ਮੈਂ ਰੋਜ਼ ਸਕੂਲ ਲਈ ਲੇਟ ਹੁੰਦੀ ਸੀ।
ਠੀਕ।
ਰੋਜ਼ ਇਹਦਾ ਹੀ ਕੰਮ ਹੈ।
ਤੁਹਾਡੀ ਕੀ ਮੰਗ ਹੈ ਤੁਹਾਡੀ?
ਸਾਡੀ ਇਹ ਮੰਗ ਹੈ ਜੀ, ਜੇ ਜਾਣਾ ਉਰੇ kurali ਤੋਂ ਤਾਂ kurali ਦੀ ਸਵਾਰੀਆਂ ਚੜਾ ਕੇ ਜਾਣ, ਠੀਕ ਹੈ। ਸਾਡੇ ਨਾਲ ਇੰਨੀ ਜ਼ਿਆਦਤੀ ਨਾ ਕਰਨ ਕਿ ਅਸੀਂ ਟਾਕੀਆਂ ਪਿੱਟਦੇ ਰਹਿ ਜਾਈਏ, ਖਿੜਕੀਆਂ ਪਿੱਟਦੇ ਰਹਿ ਜਾਈਏ, ਦਰਵਾਜ਼ਾ ਖੋਲੋ, ਦਰਵਾਜ਼ਾ ਖੋਲੋ, ਸਾਨੂੰ ਚੜਾ ਲਓ, ਠੀਕ ਹੈ। ਜੇ ਇਹ ਕਹਿੰਦੇ ਨੇ ਕਿ ਸਾਡੇ ਕੋਲ ਬਵੰਜਾ ਸੀਟਾਂ ਨੇ, ਠੀਕ ਹੈ, ਅਸੀਂ ਮੰਨਦੇ ਤੁਹਾਡੇ ਕੋਲ ਬਵੰਜਾ ਸੀਟਾਂ, ਜੇ ਖਾਲੀ ਬੱਸਿਸ ਵੀ ਲੈ ਕੇ ਜਾਂਦੇ ਤਦ ਵੀ ਨਹੀਂ ਰੋਕਦੇ।
ये खाली बसेस भी लेके जाते हैं, खाली बसेस भी हमने जाती हुई।
ਈ ਬੱਸ ਦਾ ਇੰਸੀਡੈਂਟ, ਉਹ ਕੁੜੀ ਨੂੰ ਚੜਾ ਨਹੀਂ ਰਹੇ ਤੇ ਖਾਲੀ ਬੱਸ ਤੇ ਉਹ ਕੁੜੀ ਨੇ ਚੱਲਦੀ ਚੱਲਦੀ ਬੱਸ ਪਰ ਜੇ ਚੜੀ ਤੀ, ਉਰੇ ਆ ਕੇ ਡਿੱਗੀ ਤੇ ਉਹ ਠੰਡੀਆਂ ਦਾ ਟਾਈਮ ਤਾਂ ਪਿਛਲੇ ਸਾਲ ਉਹ ਕੁੜੀ ਗਿਰੀ।
फिर ये बोलते कि फिर ये बोलते कि छलांग लगा के चढ़ते हैं।
ਫੇਰ ਕਹਿੰਦੇ ਕਹਿੰਦੇ ਹਾਂ।
तुम दस दस पर्सन लेके जाओ, हमें क्यों, हमें जरूरत नहीं है कि हम यहाँ पे डेली हरास होए।
ਸਾਨੂੰ ਕਿਹੜਾ ਭੱਜ ਨੱਠ ਕੇ ਚੜ੍ਹਨੇ ਦਾ ਆਪਣੀ ਲੱਤਾਂ ਬਾਹਾਂ ਤੜਾਈਏ ਸਰ।
ਸਾਨੂੰ ਕਿਹੜਾ ਭੱਜ ਨੱਠ ਕੇ ਚੜ੍ਹਨ ਦੀ ਸ਼ੌਂਕ ਹੈ?
ਸਵੇਰ ਦੀ ਕੋਈ ਬੱਸ bus ਸਟਾਪ ਤੇ ਨਹੀਂ ਰੁਕੀ, ਕੈਮਰੇ ਚੈੱਕ ਕਰ ਲਓ, ਨਾ ਹੀ ਇੱਥੇ ਕੋਈ ਰੁਕੀ ਆ।
ਸਾਨੂੰ ਮਜਬੂਰੀ ਨਾਲ ਨੇ ਕਰਿਆ ਹੋਇਆ ਸਰ ਇੱਥੇ ਖੜਨੇ ਦਾ। ਸਾਨੂੰ ਕਿਹੜਾ ਸ਼ੌਂਕ ਹੈ ਵੀ ਅਸੀਂ ਇੱਥੇ ਭੱਜ ਨੱਠ ਕੇ ਆਪਣੀ ਲੱਤਾਂ ਬਾਹਾਂ ਤੜਾਈਏ ਜਾਂ ਇਹਨਾਂ ਦੇ ਗਲ ਪਈਏ।
ਅਸੀਂ ਕੀ ਆ ਵੀ ਅਸੀਂ ਸਾਈਡ ਹੋ ਜਾਂਦੀ ਹੈ ਬੱਸ ਤੇ, ਸਾਨੂੰ ਫਿਰ ਵੀ ਨੀ ਇਹਨਾਂ ਨੇ ਟਾਕੀ ਖੋਲੀ, ਕਹਿੰਦੇ ਅਸੀਂ ਨਹੀਂ ਕਢਾਉਣੀ।
ਅ, ਮੈਨੂੰ ਪਤਾ ਲੱਗਾ ਜੀ ਹੁਣੇ ਹੀ, ਤੇ ਮੈਂ ਇੰਸਪੈਕਟਰ ਜਿਹੜੇ ਹੈਗੇ ਹਫਤੇ ਲਈ ਇੱਥੇ ਪੋਸਟ ਕਰ ਦਿੰਦਾ ਉਹਨਾਂ ਨੂੰ ਤੇ ਚੜ੍ਹਾਉਣਗੇ ਵੀ ਸਾਰੇ। ਬਾਕੀ ਦੂਜੇ ਡਿਪੂਆਂ ਦੇ ਵੀ ਜਿਹੜੇ ਹੈਗੇ ਆ, ਅ, ਰੋਕ ਕੇ ਜਾਣਗੀਆਂ ਬੱਸਾਂ। ਦੇਖੋ ਜੀ, ਅਸੀਂ ਇੰਸਟਰਕਸ਼ਨ ਉਹਨਾਂ ਨੂੰ ਕਰ ਦਿੰਦੇ ਹਾਂ। ਲਾਈਟ ਕਰਕੇ ਕਈ ਵਾਰ ਜਿਹੜੀ ਹੁੰਦੀ ਹੈ, ਲਾਈਟ ਇੱਕੋ ਦਮ ਹੋ ਜਾਂਦੀ ਹੈ ਤਾਂ ਬੱਸ ਤੋਰ ਲੈਂਦੇ ਆ ਤੇ ਉਹਦੇ ਕਰਕੇ ਹੋ ਸਕਦਾ ਇੱਦਾਂ, ਪਰ ਫਿਰ ਵੀ ਆਪਾਂ ਉਹਨਾਂ ਨੂੰ ਇੰਸਟਰਕਸ਼ਨ ਕਰ ਦਿਆਂਗੇ।
ਬਿਲਕੁਲ, ਅੱਜ ਸਾਡੇ ਸ਼ਹਿਰ ਦੀ kurali ਦੀ ਕੁੜੀਆਂ ਦੁਆਰਾ ਹੀ ਇੱਥੇ ਬੱਸਾਂ ਨੂੰ ਰੋਕਿਆ ਗਿਆ। ਉਹਨਾਂ ਦੀ ਸਮੱਸਿਆ ਸੁਣਦੇ ਸਾਰ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਕਿ ਜਦੋਂ ਆ ਲਾਈਟਾਂ ਤੇ ਬੱਸ ਰੁਕ ਜਾਂਦੀ ਹੈ, ਉਹਨਾਂ ਨੂੰ ਨਹੀਂ ਚੜ੍ਹਾਇਆ ਜਾਂਦਾ, ਅੱਗੇ ਬੱਸ ਸਟਾਪ ਤੇ ਬੱਸ ਨਹੀਂ ਰੁਕਦੀ। ਸੋ ਅੱਜ ਮੈਂ ਜੀਐਮ ਸਾਹਿਬ ਨੂੰ ਵੀ ਇੱਥੇ ਮੌਕੇ ਤੇ ਆਏ ਆ, ਹੁਣੇ ਤੁਹਾਡੇ ਨਾਲ ਵੀ ਉਹਨਾਂ ਦੀ ਗੱਲ ਕਰਾਈ ਹੈ ਤੇ ਮੈਂ ਬਾਕੀ ਆਪਣੇ ਸਾਰੇ ਹੀ ਵਿਦਿਆਰਥੀ ਸਾਥੀਆਂ ਨੂੰ, ਭੈਣਾਂ ਨੂੰ, ਧੀਆਂ ਨੂੰ, ਅਬ ਮੇਰਾ ਨੰਬਰ ਵੀ ਨੋਟ ਕਰ ਲਓ, ਇੱਥੇ ਆਪਾਂ ਫਲੈਕਸ ਵੀ ਲਾ ਦਾਂਗੇ, ਨੰਬਰ ਵੀ ਨੋਟ ਕਰ ਲਓ। ਇਹੋ ਜਿਹੀ ਕੋਈ ਦਿੱਕਤ ਆਉਂਦੀ ਹੈ, ਮੈਂ ਇੱਥੇ ਆਪ ਜ਼ਿੰਮੇਵਾਰ ਆ, ਅਸੀਂ ਉਰੇ ਰੁਕਵਾਵਾਂਗੇ। ਜੀਐਮ ਸਾਹਿਬ ਨੇ ਵੀ ਆਸ਼ਵਾਸਨ ਦਿੱਤਾ ਕਿ ਆਪਣਾ ਇੱਕ ਇੰਸਪੈਕਟਰ ਉਰੇ ਬੱਸ ਅੱਡੇ 'ਚ ਤੈਨਾਤ ਕਰ ਦੂੰਗੇ ਅੱਜ ਤੋਂ ਹੀ। ਤੇ ਮੇਰਾ ਨੰਬਰ ਹੈ ਅਠਾਨਵੇਂ ਅੱਠ ਸੌ ਅੱਸੀ ਸੱਤ ਟ੍ਰਿਪਲ ਜ਼ੀਰੋ ਤਿੰਨ। ਕਿਸੇ ਵੀ ਧੀ ਭੈਣ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਪਹਿਲਾਂ ਸਾਡੇ ਧਿਆਨ 'ਚ ਲਿਆਓ, ਅਸੀਂ ਹਮੇਸ਼ਾ ਹਾਜ਼ਰ। ਅਸੀਂ ਵੀ ਸਟੂਡੈਂਟ ਰਹੇ, ਅਸੀਂ ਬੱਸਾਂ 'ਚ ਅਸੀਂ ਵੀ ਚੜ੍ਹਦੇ ਰਹੇ, ਪਰ ਅੱਜ ਜਦੋਂ ਸਰਕਾਰ ਸਾਨੂੰ ਫੈਸਿਲਿਟੀ ਦੇ ਰਹੀ ਹੈ, ਬੱਸਾਂ ਜਦੋਂ ਫ੍ਰੀ ਕਰੀਆਂ ਵੀਆਂ, ਸਟੂਡੈਂਟ ਦਾ ਰਾਈਟ ਹੈ, ਉਹ ਕੋਈ ਫ੍ਰੀ ਨਹੀਂ ਹੈ, ਸਟੂਡੈਂਟ ਹੀ ਟੈਕਸ ਪੇ ਕਰਦੇ ਆ, ਇਹ ਸਟੂਡੈਂਟ ਦਾ ਹੀ ਪੈਸਾ। ਬੱਸਾਂ ਵਾਲਿਆਂ ਦੀ ਗਲਤਫਹਿਮੀ ਹੈ ਕਿ ਜੇ ਕੋਈ ਫ੍ਰੀ 'ਚ ਚੜ੍ਹ ਰਹੀ ਹੈ, ਸਾਡੇ ਮਾਂ ਪਿਓ ਟੈਕਸ ਦੇ ਕੇ ਸਾਨੂੰ ਸਰਕਾਰ ਨੇ ਫੈਸਿਲਿਟੀ ਦਿੱਤੀ ਹੋਈ ਹੈ। ਤੇ ਬੱਸ ਬੱਸ ਡਰਾਈਵਰ ਵੀਰਾਂ ਦੀ ਵੀ ਇਹੀ ਮੇਰੇ ਉਹਨਾਂ ਅੱਗੇ ਬੇਨਤੀ ਹੈ, ਉਹਰੇ ਰੋਕ ਕੇ ਜਾਇਆ ਕਰੋ। ਦੇਖੋ, ਸਰਕਾਰੀ ਵਾਲਾ ਇਹੋ ਜਿਹਾ ਕੋਈ ਚੱਕਰ ਨਹੀਂ ਹੁੰਦਾ। ਕਿੰਨੇ ਸਟੂਡੈਂਟ ਇੱਥੋਂ ਪੰਜ ਸੌ ਕੁੜੀ ਹੋਊਗੀ, ਹਰ ਪੰਜ ਮਿੰਟ ਬਾਅਦ ਇੱਥੋਂ ਬੱਸ ਗੁਜ਼ਰਦੀ ਹੈ। ਜੇ ਆਪਣਾ ਹਰ ਬੱਸ ਵਾਲਾ ਆਪਣਾ ਫਰਜ਼ ਸਮਝ ਕੇ ਬੱਸ ਨੂੰ ਰੋਕ ਲਵੇ ਟਾਈਮ ਨਾਲ ਤੇ ਇੱਥੇ ਕੋਈ ਸਮੱਸਿਆ ਨਾ ਆਵੇ। ਸ਼ੈਤਾਨੀ ਕਰਦੇ ਆ ਬੱਸ ਡਰਾਈਵਰ, ਜਾਣ ਕੇ ਨਹੀਂ ਰੋਕਣਾ ਚਾਹੁੰਦੇ।
ਹੁਣ ਹੱਲ ਹੋ ਜਾਏਗਾ ਜੀ?
ਉਹ ਹੰਡਰਡ ਪਰਸੈਂਟ ਹੱਲ ਹੋਏਗਾ, ਆਪ ਦੇਖੇ ਕਰਾਂਗੇ ਉਰੇ ਹਫਤੇ ਹਫਤੇ ਦਾ।